Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਨਮਸਕਾਰ ਜੀ। ਸੋ ਨਵਾਂਸ਼ਹਿਰ ਦੇ ਰੈੱਡ ਕਰਾਸ ਨਸ਼ਾ ਮੁਕਤੀ ਅਤੇ ਪੁਨਰਵਾਸ ਕੇਂਦਰ ਦੇ ਵਿੱਚ ਅੱਜ ਫੱਗਣ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਬੜੀ ਸ਼ਰਧਾ ਪੂਰਵਕ ਮਨਾਇਆ ਗਿਆ। ਇਸ ਮੌਕੇ ਭਾਈ ਸਾਹਿਬ ਭਾਈ ਮਨਜੀਤ ਸਿੰਘ ਹੋਰਾਂ ਵੱਲੋਂ ਗੁਰਮਤਿ ਵਿਚਾਰਾਂ ਕੀਤੀਆਂ ਗਈਆਂ ਅਤੇ ਇਸ ਸੈਂਟਰ ਦੇ ਪ੍ਰੋਜੈਕਟ ਡਾਇਰੈਕਟਰ ਸਰਦਾਰ ਚਮਨ ਸਿੰਘ ਮੱਲਪੁਰੀ ਹੋਰਾਂ ਦੇ ਵੱਲੋਂ ਜਿਹੜਾ ਬੱਚਿਆਂ ਨੂੰ ਨਸ਼ਾ ਰਹਿਤ ਰਹਿਣ ਦੇ ਲਈ ਉਹਨਾਂ ਨੂੰ ਦੱਸਿਆ ਗਿਆ। ਇਸ ਮੌਕੇ ਉਹਨਾਂ ਨੇ ਸਾਰਿਆਂ ਦਾ ਧੰਨਵਾਦ ਕੀਤਾ। ਆਓ ਦੇਖੀਏ ਇਸ ਸੰਬੰਧੀ NawanShahr Sargarmiyan YouTube channel ਤੋਂ ਪੱਤਰਕਾਰ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਹੋਈ ਹੈ, ਵਡਭਾਗੇ ਹਾਂ ਸੰਗਤੀ ਰੂਪ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਨੂੰ ਪਰਸਦਿਆਂ ਹੋਇਆਂ ਅੱਜ ਫੱਗਣ ਦੇ ਮਹੀਨੇ ਦੀ ਰਮਤਾ ਨੂੰ ਮੁੱਖ ਰੱਖਦਿਆਂ ਹੋਇਆਂ ਬਾਰਹਮਾਹ ਮਾਝ ਸਾਹਿਬ ਜੀ ਦੀ ਬਾਣੀ ਦੇ ਜਾਪ ਆਪਾਂ ਨੇ ਸਰਵਣ ਕੀਤੇ ਹਨ। ਅੱਜ ਦਾ ਜੋ ਇਹ ਮਹੀਨਾ ਹੈ, ਬਿਕਰਮੀ ਸਾਲ ਦੇ ਮਹੀਨਿਆਂ ਦਾ ਆਖਰੀ ਮਹੀਨਾ ਹੈ। ਭਾਵ ਜੋ ਬਿਕਰਮੀ ਸਾਲ ਦੇਸੀ ਮਹੀਨਿਆਂ ਦਾ ਸਾਲ ਹੈ, ਉਸ ਦਾ ਅਖੀਰਲਾ ਇਹ ਮਹੀਨਾ ਹੈ। ਛੇ ਰੁੱਤਾਂ ਦੀ ਵਿੱਚੋਂ ਜਿਹੜੀਆਂ ਛੇ ਰੁੱਤਾਂ ਨੇ, ਉਹਨਾਂ ਛੇ ਰੁੱਤਾਂ ਦਾ ਵੀ ਆਖਰੀ ਮਹੀਨਾ ਹੈ, ਕਿਉਂਕਿ ਫੱਗਣ ਦਾ ਮਹੀਨਾ ਪਾਤਸ਼ਾਹ ਜੀ ਨੇ ਇਸ ਅੱਜ ਦੇ ਮਹੀਨੇ ਦੇ ਵਿੱਚ ਸਾਨੂੰ ਜੋ ਉਪਦੇਸ਼ ਬਖਸ਼ਿਸ਼ ਕੀਤੇ ਨੇ, ਉਸ ਦੀ ਵਿਚਾਰ ਕਰਕੇ ਆਪਾਂ ਨੇ ਲਾਹਾ ਪ੍ਰਾਪਤ ਕਰਨਾ ਹੈ। ਫੱਗਣ ਦੇ ਮਹੀਨੇ ਦੇ ਦੁਆਰਾ ਮੇਰੇ ਸਤਿਗੁਰੂ ਜੀ ਬਚਨ ਕਰਦੇ ਨੇ ਕਿ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਉਹ ਮਾਲਕ ਵਾਹਿਗੁਰੂ ਆ ਕੇ ਵਸ ਜਾਂਦਾ ਹੈ, ਉਹ ਪਰਮਾਤਮਾ ਆ ਕੇ ਪ੍ਰਗਟ ਹੋ ਜਾਂਦਾ ਹੈ, ਉਹਨਾਂ ਦੇ ਵਾਸਤੇ ਜੀਵਨ ਦਾ ਫੱਗਣ ਰੂਪੀ ਜਿਹੜਾ ਮਹੀਨਾ ਹੈ ਨਾ, ਆਨੰਦਮਈ ਹੁੰਦਾ ਹੈ। ਉਹਨਾਂ ਦੇ ਜੀਵਨ ਦੇ ਵਿੱਚ ਖੇੜਾ ਪੈਦਾ ਹੁੰਦਾ ਹੈ। ਫਲਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ। ਕਿ ਜਦੋਂ ਹਰੀ ਸੱਜਣ ਹਿਰਦੇ ਦੇ ਵਿੱਚ ਆ ਕੇ ਪ੍ਰਗਟ ਹੋ ਜਾਂਦਾ ਹੈ, ਪਾਤਸ਼ਾਹ ਜੀ ਬਚਨ ਕਰਦੇ ਨੇ, ਫਿਰ ਹਿਰਦੇ ਦੇ ਵਿੱਚ ਆਨੰਦ ਦੀ ਪ੍ਰਾਪਤੀ ਹੈ। ਅਨੰਦੋ ਅਨੰਦ ਘਣਾ ਮੈਂ ਸੋ ਪ੍ਰਭ ਡੀਠਾ ਰਾਮ, ਚਾਖਿਅੜਾ ਚਾਖਿਅੜਾ ਜਿਨੀ ਹਰ ਰਸ ਮੀਠਾ ਰਾਮ। ਜਿਨ੍ਹਾਂ ਨੇ ਹਰੀ ਦੇ ਨਾਮ ਦੇ ਰਸ ਨੂੰ ਮਿੱਠਾ ਕਰਕੇ ਮਾਣਿਆ, ਪਾਤਸ਼ਾਹ ਜੀ ਬਚਨ ਕਰਦੇ ਨੇ, ਉਹਨਾਂ ਦਾ ਜੀਵਨ ਰੂਪੀ ਜਿਹੜਾ ਇਹ ਫੱਗਣ ਦਾ ਮਹੀਨਾ ਹੈ, ਆਨੰਦਮਈ ਖੇੜਿਆਂ ਭਰਿਆ ਹੁੰਦਾ ਹੈ, ਕਿਉਂਕਿ ਬਹਾਰ ਦੀ ਰੁੱਤ ਦਾ ਮਹੀਨਾ ਹੈ। ਤੇ ਆਪਾਂ ਦੇਖਦੇ ਹਾਂ ਬਸੰਤ ਰੁੱਤ, ਬਹਾਰ ਰੁੱਤ ਜਿਹੜੀ ਆ, ਉਸ ਸਮੇਂ ਸਾਰੇ ਪਾਸੇ ਬਨਸਪਤੀ ਜਿਹੜੀ ਹੈ ਮੌਲਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਪਾਤਸ਼ਾਹ ਜੀ ਨੇ ਬਾਣੀ ਅੰਦਰ ਵੀ ਕਥਨ ਕੀਤਾ ਹੈ, ਮੌਲੀ ਧਰਤੀ ਮੌਲਿਆ ਆਕਾਸ਼, ਘਟ ਘਟ ਮੌਲਿਆ ਆਤਮ ਪ੍ਰਗਾਸ। ਕਿ ਧਰਤੀ ਮੌਲਦੀ ਹੈ, ਖੇੜੇ ਦੇ ਵਿੱਚ ਆ ਜਾਂਦੀ ਹੈ ਤੇ ਖੇੜੇ ਦੇ ਵਿੱਚ ਆਉਣ ਦੇ ਨਾਲ ਧਰਤੀ ਤੇ ਬਹਾਰ ਆ ਜਾਂਦੀ ਹੈ। ਆਪਾਂ ਤੱਕਦੇ ਹਾਂ, ਫਸਲਾਂ ਦੇਖੀਏ, ਫਸਲਾਂ ਵੀ ਮੌਲਦੀਆਂ ਨੇ, ਫਸਲਾਂ ਦੇ ਉੱਤੇ ਬੂਰ ਆ ਜਾਂਦਾ ਹੈ। ਭਾਵ ਫਸਲਾਂ ਦੇ ਉੱਤੇ ਜਿਹੜਾ ਆਪਾਂ ਦੇਖੀਏ ਜੇ ਝਾਤੀ ਮਾਰ ਕਰਕੇ ਖਿੜਾਓ ਦੇ ਵਿੱਚ ਹੁੰਦੀਆਂ ਨੇ, ਕਣਕ ਬੀਜੀ ਹੋਈ ਆ ਜੋ ਜ਼ਿਮੀਂਦਾਰਾਂ ਨੇ, ਉੱਤੇ ਸਿੱਟੇ ਪੈਦਾ ਹੋ ਜਾਂਦੇ ਨੇ, ਸਰ੍ਹੋਂ ਜਿਹੜੀ ਖਿੜਦੀ ਹੈ, ਮੌਲਦੀ ਹੈ। ਇਸੇ ਤਰ੍ਹਾਂ ਪਾਤਸ਼ਾਹ ਜੀ ਬਚਨ ਕਰਦੇ ਨੇ, ਧਰਤੀ ਦੀ ਜਿਹੜੀ ਬਨਸਪਤੀ ਹੈ ਮੌਲ ਜਾਂਦੀ ਹੈ। ਕਿਵੇਂ ਮੌਲਦੀ ਹੈ? ਬਹਾਰ ਰੁੱਤ ਕਰਕੇ। ਤੇ ਜੀਵਨ ਦੇ ਵਿੱਚ ਬਹਾਰ ਤਾਂ ਬਣ ਸਕਦੀ ਹੈ ਜੇ ਆਪਾਂ ਪਰਮਾਤਮਾ ਦੇ ਨਾਮ ਦੇ ਨਾਲ ਜੁੜਾਂਗੇ। ਫਿਰ ਉਹ ਮਾਲਕ ਵਾਹਿਗੁਰੂ ਸਾਡੇ ਹਿਰਦੇ ਦੇ ਵਿੱਚ ਆ ਕੇ ਪ੍ਰਗਟ ਹੋ ਜਾਵੇਗਾ, ਆਨੰਦ ਦੀ ਪ੍ਰਾਪਤੀ ਹੋਵੇਗੀ। ਫਲਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ। ਤਾਂ ਪੈਦਾ ਹੁੰਦਾ ਹੈ ਆਨੰਦ ਹਿਰਦੇ ਦੇ ਵਿੱਚ, ਖੇੜਾ ਤਾਂ ਪੈਦਾ ਹੁੰਦਾ ਹੈ ਜੇ ਮਾਲਕ ਹਰੀ ਦੇ ਵਿੱਚ ਹਿਰਦੇ ਵਿੱਚ ਆ ਕੇ ਵਸ ਜਾਵੇ। ਤੇ ਮਾਲਕ ਵਾਹਿਗੁਰੂ ਨੂੰ ਹਿਰਦੇ ਦੇ ਵਿੱਚ ਵਸਾਉਣ ਵਾਲਾ ਕੌਣ ਹੈ? ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਮਾਲਕ ਵਾਹਿਗੁਰੂ ਦੇ ਪਿਆਰੇ ਸੰਤ ਜਨ, ਬ੍ਰਹਮ ਗਿਆਨੀ ਤਤ ਬੇਤੇ ਜਿਹੜੇ ਨੇ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਜਿਹੜੇ ਹਰ ਸਮੇਂ ਪ੍ਰਮਾਤਮਾ ਦੇ ਨਾਮ ਦੇ ਨਾਲ ਜੁੜੇ ਰਹਿੰਦੇ ਨੇ, ਉਹ ਸੱਚੇ ਸੰਤ ਜਿਨ੍ਹਾਂ ਨੂੰ ਕਿਹਾ ਗਿਆ। ਧੰਨ ਸੇ ਸੇਈ ਨਾਨਕਾ ਪੂਰਨ ਸੰਤ ਸੋਈ ਸੰਤ। ਉਹ ਮਾਲਕ ਵਾਹਿਗੁਰੂ ਦੇ ਪਿਆਰੇ ਸੰਤ ਜਨ ਜਿਹੜੇ ਨੇ, ਉਹ ਜੀਵਾਂ ਨੂੰ ਪ੍ਰਮਾਤਮਾ ਦੇ ਨਾਲ ਮੇਲਣ ਵਾਲੇ ਨੇ। ਸੰਤ ਸਹਾਈ ਜੀ ਕੇ, ਜਿਹੜੇ ਜਿੰਦ ਦੇ ਨਾਲ ਵੀ ਨਿਭਣ ਵਾਲੇ ਨੇ। ਪਾਤਸ਼ਾਹ ਜੀ ਬਚਨ ਕਰਦੇ ਨੇ, ਕਰ ਕਿਰਪਾ ਦੀਆ ਮਿਲਾਏ। ਉਹਨਾਂ ਨੇ ਕਿਰਪਾ ਕਰਕੇ ਮਾਲਕ ਵਾਹਿਗੁਰੂ ਦੇ ਨਾਲ ਜੀਵਾਂ ਨੂੰ ਮਿਲਾ ਦਿੱਤਾ ਹੈ। ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾ ਨਾਹੀ ਜਾਏ। ਜੀਵਨ ਦੀ ਜਿਹੜੀ ਸੇਜਾ ਹੈ, ਪਾਤਸ਼ਾਹ ਜੀ ਬਚਨ ਕਰਦੇ ਨੇ, ਜੀਵ ਦੇ ਹਿਰਦੇ ਦੇ ਅੰਦਰ ਜਦੋਂ ਖੇੜਾ ਪੈਦਾ ਹੋ ਗਿਆ, ਫਿਰ ਸੁੱਖ ਹੀ ਸੁੱਖ ਮਿਲ ਜਾਂਦੇ ਨੇ, ਦੁੱਖਾਂ ਵਾਲੀ ਕੋਈ ਜਗ੍ਹਾ ਨਹੀਂ ਰਹਿੰਦੀ ਜਦੋਂ ਹਿਰਦੇ ਦੇ ਵਿੱਚ ਪਰਮਾਤਮਾ ਆ ਕੇ ਵਸ ਜਾਵੇ। ਕਿਉਂਕਿ ਦੂਖ ਦਰਦ ਜਮ ਨੇੜ ਨਾ ਆਵੈ, ਕਹੋ ਨਾਨਕ ਜੋ ਹਰਿ ਗੁਣ ਗਾਵੈ। ਜਿਹੜੇ ਹਰੀ ਦੇ ਗੁਣਾਂ ਨੂੰ ਗਾਉਂਦੇ ਨੇ, ਦੁੱਖ ਦਰਦ ਉਹਨਾਂ ਦੇ ਨੇੜੇ ਨਹੀਂ ਆਉਂਦਾ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਬਾਣੀ ਸੁਣਨ ਦੇ ਨਾਲ, ਮਾਲਕ ਵਾਹਿਗੁਰੂ ਦੇ ਨਾਲ ਪਿਆਰ ਪਾਉਣ ਦੇ ਨਾਲ ਫਿਰ ਦੁੱਖ ਨਹੀਂ ਲੱਗਦਾ। ਇੱਛ ਪੁੰਨੀ ਵਡਭਾਗਣੀ ਵਰ ਪਾਇਆ ਹਰਿ ਰਾਏ। ਜੀਵ ਰੂਪੀ ਇਸਤਰੀ ਦੀ ਮਨ ਦੀ ਇੱਛਾ ਪੂਰੀ ਹੋ ਜਾਂਦੀ ਹੈ ਜਦੋਂ ਹਰੀ ਪ੍ਰਮਾਤਮਾ ਵਾਹਿਗੁਰੂ ਦੇ ਨਾਲ ਮਿਲਾਪ ਹੋ ਜਾਂਦਾ ਹੈ ਉਸ ਕੰਤ ਦੇ ਨਾਲ। ਜਿਵੇਂ ਜੀਵ ਰੂਪੀ ਇਸਤਰੀ ਦਾ ਕੰਤ ਦੇ ਨਾਲ ਮਿਲਾਪ ਹੁੰਦਾ ਹੈ ਤੇ ਉਹ ਖੇੜਾ ਮਾਣਦੀ ਹੈ, ਖੁਸ਼ੀ ਮਾਣਦੀ ਹੈ। ਇਸੇ ਤਰ੍ਹਾਂ ਜਿਸ ਜੀਵ ਰੂਪੀ ਇਸਤਰੀ ਦਾ ਪਤੀ ਪਰਮਾਤਮਾ ਵਾਹਿਗੁਰੂ ਦੇ ਨਾਲ ਮੇਲ ਹੁੰਦਾ ਹੈ ਨਾ, ਉਸ ਦੇ ਹਿਰਦੇ ਦੇ ਵਿੱਚ ਵੀ ਖੜਾਓ ਪੈਦਾ ਹੁੰਦਾ ਹੈ। ਤੇ ਪਾਤਸ਼ਾਹ ਜੀ ਬਚਨ ਕਰਦੇ ਨੇ, ਮਿਲ ਸਈਆਂ ਮੰਗਲ ਗਾਵੇ ਗੀਤ ਗੋਬਿੰਦ ਅਲਾਏ। ਜਿਵੇਂ ਜੀਵ ਰੂਪੀ ਇਸਤਰੀ ਦਾ ਪਤੀ ਕੰਤ ਮਿਲ ਜਾਵੇ ਤੇ ਉਹ ਆਪਣੀਆਂ ਸਖੀਆਂ ਸਹੇਲੀਆਂ ਦੇ ਨਾਲ ਮਿਲ ਕੇ ਖੁਸ਼ ਹੁੰਦੀ ਹੈ, ਖੁਸ਼ੀ ਦੇ ਗੀਤ ਗਾਉਂਦੀ ਹੈ। ਇਸੇ ਤਰ੍ਹਾਂ ਮਾਲਕ ਵਾਹਿਗੁਰੂ ਦੇ ਜਿਹੜੇ ਪਿਆਰੇ ਨੇ ਨਾ, ਉਹ ਜਦੋਂ ਉਹਨਾਂ ਦਾ ਪ੍ਰਮਾਤਮਾ ਦੇ ਨਾਲ ਮੇਲ ਹੁੰਦਾ ਹੈ, ਉਹ ਮਾਲਕ ਵਾਹਿਗੁਰੂ ਦੇ ਪਿਆਰਿਆਂ ਦੀ ਸੰਗਤ ਕਰਕੇ ਫਿਰ ਮਾਲਕ ਵਾਹਿਗੁਰੂ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਨੇ, ਬਾਣੀ ਪੜ੍ਹਦੇ ਨੇ, ਸ਼ਬਦ ਗਾਇਨ ਕਰਦੇ ਨੇ। ਗੁਰ ਮਿਲ ਲੱਧਾ ਜੀ RAM ਪਿਆਰਾ RAM, ਉਹ ਇਸ ਤਰ੍ਹਾਂ ਦੇ ਬਚਨ ਹਿਰਦੇ ਦੇ ਵਿੱਚੋਂ ਉਚਾਰਦੇ ਨੇ ਤੇ ਇਹ ਕਥਨ ਕਰਦੇ ਨੇ ਕਿ ਇਹ ਵਾਹਿਗੁਰੂ ਪ੍ਰਮਾਤਮਾ ਤੇਰੀ ਪ੍ਰਾਪਤੀ ਹੋ ਗਈ ਹੈ, ਤੇ ਉਸ ਦੇ ਸ਼ੁਕਰਾਨੇ ਦੇ ਉਹ ਸ਼ਬਦ ਹਿਰਦੇ ਦੇ ਵਿੱਚੋਂ ਉਹਨਾਂ ਦੇ ਪ੍ਰਗਟ ਹੁੰਦੇ ਨੇ ਤੇ ਮਾਲਕ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਨੇ। ਉਹ ਇਹ ਗੱਲ ਕਹਿੰਦੇ ਨੇ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਜਦੋਂ ਬਾਣੀ ਨੂੰ ਸੁਣਦੇ ਨੇ ਦੁੱਖ ਨੱਸ ਜਾਂਦੇ ਨੇ, ਫਿਰ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਦੀਆਂ ਸਿਫਤ ਸਲਾਹਾਂ ਕਰਦੇ ਨੇ, ਬਾਣੀ ਗਾਇਨ ਕਰਦੇ ਨੇ, ਵਾਹਿਗੁਰੂ ਦੇ ਨਾਮ ਨੂੰ ਸਿਮਰਦੇ ਨੇ। ਤੇ ਉਹ ਮਾਲਕ ਵਾਹਿਗੁਰੂ ਦੇ ਪਿਆਰਿਆਂ ਦੇ ਨਾਲ ਮਿਲ ਕੇ ਫਿਰ ਆਵੋ ਸੰਤ ਜਨੋ ਗੁਣ ਗਾਵੈ ਗੋਬਿੰਦ ਕੇਰੇ RAM ਵਾਲੀ ਉਹਨਾਂ ਦੀ ਅਵਸਥਾ ਬਣ ਜਾਂਦੀ ਹੈ। ਹੋਰਨਾਂ ਦੇ ਨਾਲ ਮਿਲ ਕਰਕੇ ਉਹ ਫਿਰ ਵਾਹਿਗੁਰੂ ਦੇ ਗੀਤ ਨੂੰ ਗਾਉਂਦੇ ਨੇ, ਹਮ ਘਰ ਸਾਜਨ ਆਏ ਸਾਚੇ ਮੇਲ ਮਿਲਾਏ, ਸਹਿਜ ਮਿਲਾਏ ਹਰ ਮਨ ਭਾਏ, ਪੰਚ ਮਿਲੇ ਸੁਹਾਇਆ, ਸਾਈ ਵਸਤ ਪ੍ਰਾਪਤ ਹੋਈ ਜੇ ਸੇਤੀ ਮਨ ਲਾਇਆ। ਉਹਨਾਂ ਨੂੰ ਫਿਰ ਮਾਲਕ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ ਤੇ ਹੋਰਨਾਂ ਦੇ ਨਾਲ ਮਿਲ ਕੇ ਉਹ ਕਹਿੰਦੇ ਨੇ ਕਿ ਹਮ ਘਰ ਸਾਜਨ ਆਏ, ਕਿ ਮਾਲਕ ਵਾਹਿਗੁਰੂ ਸਾਡੇ ਹਿਰਦੇ ਰੂਪੀ ਘਰ ਵਿੱਚ ਆ ਕੇ ਵਸ ਗਿਆ। ਤੇ ਪਾਤਸ਼ਾਹ ਜੀ ਬਚਨ ਕਰਦੇ ਨੇ, ਮਿਲ ਸਈਆਂ ਮੰਗਲ ਗਾਵੇ ਗੀਤ ਗੋਬਿੰਦ ਅਲਾਏ, ਹਰ ਜਿਹਾ ਅਵਰ ਨਾ ਦਿਸਈ ਕੋਈ ਦੂਜਾ ਲਵੈ ਨਾ ਲਾਏ। ਉਹਨਾਂ ਨੂੰ ਹਰ ਇੱਕ ਦੇ ਵਿੱਚ ਪ੍ਰਮਾਤਮਾ ਦੀ ਜੋਤ ਫਿਰ ਪ੍ਰਗਟ ਦਿਸਦੀ ਹੈ। ਜਿਵੇਂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਸਭ ਮੈਂ ਜੋਤ ਜੋਤ ਹੈ ਸੋਏ। ਉਹਨਾਂ ਨੂੰ ਹਰ ਇੱਕ ਦੇ ਵਿੱਚ ਪ੍ਰਮਾਤਮਾ ਦੀ ਜੋਤ ਸਮਾਈ ਦਿਸਦੀ ਹੈ, ਜਿਹੜੇ ਮਾਲਕ ਵਾਹਿਗੁਰੂ ਦੇ ਨਾਲ ਮਿਲ ਜਾਂਦੇ ਨੇ। ਹਲਤ ਪਲਤ ਸਵਾਰਿਓਨ, ਉਹ ਲੋਕ ਤੇ ਪਰਲੋਕ ਨੂੰ ਸਵਾਰ ਲੈਂਦੇ ਨੇ। ਨਿਹਚਲ ਦਿੱਤੀਆਂ ਨ ਜਾਏ, ਉਹਨਾਂ ਦਾ ਲੋਕ ਪਰਲੋਕ ਜਿਹੜਾ ਸਵਰ ਜਾਂਦਾ ਹੈ, ਹਿਰਦੇ ਦੇ ਵਿੱਚ ਖੜਾਓ ਬਣਦਾ ਹੈ। ਸੰਸਾਰ ਸਾਗਰ ਤੇ ਰਖਿਅਨ ਬਹੁੜ ਨਾ ਜਨਮੈ ਧਾਏ। ਮਾਲਕ ਵਾਹਿਗੁਰੂ ਉਹਨਾਂ ਨੂੰ ਫਿਰ ਸੰਸਾਰ ਦੇ ਵਿਸ਼ੇ ਵਿਕਾਰਾਂ ਤੋਂ ਬਚਾ ਕੇ ਰੱਖਦਾ, ਕਿਉਂਕਿ ਉਹ ਅਰਦਾਸ ਕਰਦੇ ਨੇ ਮਾਲਕ ਦੇ ਚਰਨਾਂ ਦੇ ਵਿੱਚ ਕਿ ਮਾਲਕ ਵਾਹਿਗੁਰੂ ਪੰਚ ਬਿਖਾਦੀ ਏਕ ਗਰੀਬਾ ਰਾਖੋ ਰਾਖਣ ਹਾਰੇ। ਉਹ ਪੰਜਾਂ ਵਿਕਾਰਾਂ ਤੋਂ ਬਚਣ ਵਾਸਤੇ ਮਾਲਕ ਦੇ ਚਰਨਾਂ ਵਿੱਚ ਅਰਦਾਸਾਂ ਕਰਦੇ ਨੇ ਤੇ ਮਾਲਕ ਵਾਹਿਗੁਰੂ ਫਿਰ ਸੰਸਾਰ ਸਮੁੰਦੇ ਤਾਰ ਗੋਬਿੰਦੇ ਤਾਰ ਲਏ ਬਾਪ ਬੀਠਲਾ। ਉਹ ਮਾਲਕ ਵਾਹਿਗੁਰੂ ਉਹਨਾਂ ਨੂੰ ਸੰਸਾਰ ਦੇ ਵਿੱਚੋਂ, ਵਿਸ਼ਿਆਂ ਵਿਕਾਰਾਂ ਦੀਆਂ ਲਹਿਰਾਂ ਦੇ ਵਿੱਚੋਂ ਡੁੱਬਣ ਤੋਂ ਬਚਾ ਲੈਂਦੇ ਨੇ। ਉਹ ਮਾਲਕ ਵਾਹਿਗੁਰੂ ਉਹਨਾਂ ਦੀ ਸਹਾਇਤਾ ਕਰਦਾ ਹੈ ਤੇ ਉਹ ਜੀਵ ਫਿਰ ਜਨਮਾਂ ਦੇ ਵਿੱਚ ਨਹੀਂ ਆਉਂਦੇ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ। ਪਾਤਸ਼ਾਹ ਜੀ ਬਚਨ ਕਰਦੇ ਨੇ, ਉਹ ਮਾਲਕ ਵਾਹਿਗੁਰੂ ਦੇ ਵਿੱਚ ਅਨੇਕਾਂ ਗੁਣ ਨੇ ਜਿਹੜੇ ਉਸ ਦੀ ਸ਼ਰਨ ਪੈ ਜਾਂਦੇ ਨੇ, ਤਰ ਜਾਂਦੇ ਨੇ। ਫਲਗੁਣ ਨਿਤ ਸਲਾਹੀਐ ਜਿਸਨੋ ਤਿਨ ਨਾ ਤਮਾਏ। ਪਾਤਸ਼ਾਹ ਜੀ ਬਚਨ ਕਰਦੇ ਨੇ ਫੱਗਣ ਦੇ ਮਹੀਨੇ ਦੇ ਰਾਹੀਂ ਉਸ ਪ੍ਰਮਾਤਮਾ ਨੂੰ ਧਿਆਉਣਾ ਕਰੀਏ ਜਿਸ ਨੂੰ ਕਿਸੇ ਪ੍ਰਕਾਰ ਦੀ ਕੋਈ ਤਮਾ ਨਹੀਂ ਹੈ, ਉਸ ਨੂੰ ਧਿਆਉਣਾ ਕਰੀਏ, ਫਿਰ ਨਾ ਮਨ ਦੇ ਅੰਦਰ ਖੇੜਾ ਬਣੇਗਾ। ਤੇ ਜਿਹੜੇ ਧਿਆਉਂਦੇ ਨੇ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਬਚਨ ਕਰਦੇ ਨੇ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਜਿਨ੍ਹਾਂ ਨੇ ਧਿਆਇਆ ਪ੍ਰਮਾਤਮਾ ਦੇ ਨਾਮ ਨੂੰ, ਵਾਹਿਗੁਰੂ ਨੇ ਉਹਨਾਂ ਦੇ ਕਾਰਜ ਸਵਾਰ ਦਿੱਤੇ ਨੇ। ਹਰ ਗੁਰ ਪੂਰਾ ਆਰਾਧਿਆ, ਜਿਨ੍ਹਾਂ ਨੇ ਗੁਰੂ ਦੇ ਰਾਹੀਂ ਹਰੀ ਨੂੰ ਆਰਾਧਨਾ ਕੀਤਾ ਹੈ। ਦਰਗਹਿ ਸੱਚ ਖਰੇ, ਉਹ ਦਰਗਾਹ ਦੇ ਵਿੱਚ ਮਾਣ ਪਾਉਂਦੇ ਨੇ। ਸਰਬ ਸੁਖਾਂ ਨਿਧ ਚਰਨ ਹਰ ਭਉਜਲ ਬਿਖਮ ਤਰੇ, ਉਹ ਭਵਜਲ ਸੰਸਾਰ ਤੋਂ ਤਰ ਜਾਂਦੇ ਨੇ, ਕਿਉਂਕਿ ਸਰਬ ਸੁਖਾਂ ਕਾ ਦਾਤਾ ਸਤਿਗੁਰੂ ਉਹਨਾਂ ਨੂੰ ਪ੍ਰਾਪਤ ਹੋ ਜਾਂਦਾ ਹੈ। ਪ੍ਰੇਮ ਭਗਤ ਤਿਨ ਪਾਈਆ, ਉਹਨਾਂ ਨੂੰ ਪ੍ਰੇਮਾ ਭਗਤੀ ਦੀ ਦਾਤ ਪ੍ਰਾਪਤ ਹੋ ਜਾਂਦੀ ਹੈ। ਵਿਖਿਆ ਨਾਹਿ ਜਰੇ, ਵਿਸ਼ੇ ਵਿਕਾਰਾਂ ਦੇ ਵਿੱਚੋਂ ਫਸਦੇ ਨਹੀਂ। ਕੂੜ ਗਏ ਦੁਬਿਧਾ ਨਸੀ, ਪੂਰਨ ਸੱਚ ਭਰਿਓ, ਪੂਰਨ ਤੌਰ ਤੇ ਭਰ ਜਾਂਦੇ ਨੇ। ਉਹਨਾਂ ਦੇ ਅੰਦਰੋਂ ਕੂੜ, ਹੰਕਾਰ, ਦੁਬਿਧਾ ਜਿਹੜੀ ਹੈ ਨੱਸ ਜਾਂਦੀ ਹੈ ਤੇ ਨਾਮ ਦੇ ਰਸ ਦੇ ਨਾਲ ਉਹ ਤ੍ਰਿਪਤ ਹੋ ਜਾਂਦੇ ਨੇ। ਪਾਰ ਬ੍ਰਹਮ ਪ੍ਰਭ ਸੇਵੰਦੇ, ਪ੍ਰਮਾਤਮਾ ਨੂੰ ਸੇਵਦੇ ਨੇ। ਮਨ ਅੰਦਰ ਏਕ ਧਰੇ, ਇੱਕ ਨੂੰ ਵਸਾ ਕਰਕੇ। ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਪਾਤਸ਼ਾਹ ਜੀ ਬਚਨ ਕਰਦੇ ਨੇ, ਉਹਨਾਂ ਦੇ ਵਾਸਤੇ ਜਿਹੜੇ ਪ੍ਰਮਾਤਮਾ ਦੇ ਨਾਮ ਨੂੰ ਇੱਕ ਨੂੰ ਧਿਆਉਂਦੇ ਨੇ ਨਾ, ਉਹਨਾਂ ਵਾਸਤੇ ਹਰ ਇੱਕ ਮਹੀਨਾ, ਹਰ ਇੱਕ ਦਿਨ ਉਹਨਾਂ ਦੇ ਵਾਸਤੇ ਸੁਹਾਵਣਾ ਹੈ। ਨਾਨਕ ਸੋਈ ਦਿਨਸ ਸੁਹਾਵਣਾ, ਜਿਤ ਪ੍ਰਭ ਆਵੇ ਚਿੱਤ। ਜਿਸ ਦਿਨ ਪ੍ਰਮਾਤਮਾ ਦਾ ਨਾਮ ਹਿਰਦੇ ਦੇ ਵਿੱਚ ਹੈ, ਚਾਹੇ ਮੰਗਲਵਾਰ ਹੈ, ਚਾਹੇ ਵੀਰਵਾਰ ਦੀ ਲੋਕ ਵਿਚਾਰ ਕਰਦੇ ਨੇ ਨਾ, ਪਰ ਪ੍ਰਮਾਤਮਾ ਦੇ ਨਾਮ ਨੂੰ ਜਪਣ ਵਾਲਾ ਕਿਸੇ ਪ੍ਰਕਾਰ ਦੇ ਕਿਸੇ ਦਿਨ ਦੀ ਕੋਈ ਵਿਚਾਰ ਨਹੀਂ ਕਰਦਾ। ਕਿਉਂਕਿ ਪਾਤਸ਼ਾਹ ਜੀ ਬਚਨ ਕਰਦੇ ਨੇ, ਥਿੱਤੀ ਵਾਰ ਸੇਵੇ ਮੁਗਧ ਗਵਾਰ, ਜਿਹੜੇ ਥਿੱਤਾਂ ਵਾਰਾਂ ਦੇ ਵਿੱਚ ਪੈਂਦੇ ਨੇ ਉਹ ਮੂਰਖ ਨੇ ਗੁਰਬਾਣੀ ਦੇ ਅਨੁਸਾਰ। ਇਸ ਕਰਕੇ ਪਾਤਸ਼ਾਹ ਜੀ ਬਚਨ ਕਰਦੇ ਨੇ, ਜਿਸ ਦੇ ਉੱਤੇ ਉਸ ਦੀ ਨਜ਼ਰ ਹੁੰਦੀ ਹੈ ਨਾ, ਉਸ ਦੇ ਵਾਸਤੇ ਹਰ ਮਹੀਨਾ, ਹਰ ਦਿਨ ਜਿਹੜਾ ਸਫਲਾ ਹੈ। ਸੋ ਦਿਨ ਸਫਲ ਗਣਿਆ ਹਰ ਪ੍ਰਭੂ ਮਿਲਾਇਆ ਰਾਮ। ਨਾਨਕ ਮੰਗੈ ਦਰਸ ਦਾਨ ਕਿਰਪਾ ਕਰੋ ਹਰੇ। ਪਾਤਸ਼ਾਹ ਜੀ ਬਚਨ ਕਰਦੇ ਨੇ, ਉਸ ਮਾਲਕ ਦੇ ਪਾਸੋਂ ਉਸ ਦੇ ਦਰਸ਼ਨਾਂ ਦੀ ਜਾਚਨਾ ਕਰਨੀ ਕਰੀਏ, ਦਾਤ ਮੰਗੀਏ। ਮਾਲਕ ਵਾਹਿਗੁਰੂ ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਜਿਹੜੇ ਪ੍ਰਮਾਤਮਾ ਦੇ ਨਾਮ ਨਾਲ ਜੁੜ ਜਾਂਦੇ ਨੇ, ਮਾਲਕ ਉਹਨਾਂ ਦੇ ਕਾਰਜ ਵੀ ਸਵਾਰਦਾ ਹੈ, ਰਹਿਮਤ ਵਰਤਾਉਂਦਾ ਹੈ ਤੇ ਫੱਗਣ ਦਾ, ਜੀਵਨ ਰੂਪੀ ਫੱਗਣ ਦਾ ਮਹੀਨਾ ਉਹਨਾਂ ਦੇ ਵਾਸਤੇ ਫਿਰ ਖੇੜੇ ਵਾਲਾ ਬਣ ਜਾਂਦਾ ਹੈ। ਉਹ ਆਪਾਂ ਵੀ ਗੁਰੂ ਦੇ ਚਰਨਾਂ ਦੇ ਨਾਲ ਜੁੜ ਕਰਕੇ ਪ੍ਰਮਾਤਮਾ ਦੇ ਨਾਮ ਦੇ ਨਾਲ ਜੁੜਨਾ ਕਰੀਏ। ਜੀਵਨ ਰੂਪੀ ਫੱਗਣ ਦਾ ਮਹੀਨਾ ਆਪਣੇ ਵਾਸਤੇ ਵੀ ਹਿਰਦੇ ਦੇ ਵਿੱਚ ਆਨੰਦਮਈ ਹੋਵੇਗਾ। ਪਾਤਸ਼ਾਹ ਜੀ ਰਹਿਮਤਾਂ ਕਰਨ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹੀਨੇ ਦੇਸੀ ਸਾਲ ਜਿਹੜਾ ਹੈ, ਉਹਦਾ ਆਖਰੀ ਮਹੀਨਾ ਹੈ।
ਸੰਗਰਾਂਦ ਹੈ। ਸੰਗਰਾਂਦ ਦਾ ਮਤਲਬ ਸੰਕ੍ਰਾਂਤੀ, ਸੰਕ੍ਰਾਂਤੀ ਦਾ ਕ੍ਰਾਂਤੀ, ਜਿਵੇਂ ਅਸੀਂ ਇਨਕਲਾਬ ਦੀ ਗੱਲ ਕਰਦੇ ਹਾਂ ਕਿ ਇਸੇ ਤਰ੍ਹਾਂ ਅੱਜ ਵੀ ਤਬਦੀਲੀ ਦਾ ਦਿਨ ਹੈ। ਇਹ ਤਬਦੀਲੀ ਪੰਜਵੇਂ ਪਾਤਸ਼ਾਹ ਨੇ 12 ਮਾਹ ਦੇ ਵਿੱਚ, ਜਿਵੇਂ ਭਾਈ ਸਾਹਿਬ ਭਾਈ ਮਨਜੀਤ ਸਿੰਘ ਉਹਨਾਂ ਨੇ ਜਾਪ ਵੀ ਕੀਤਾ ਹੈ 12 ਮਾਹ ਦਾ, ਤੇ ਫੱਗਣ ਮਹੀਨੇ ਦੀ ਜੋ ਸੰਗਰਾਂਦ ਦਾ ਸ਼ਬਦ ਹੈ, ਉਹਦੀ ਵੀ ਜਿਹੜੀ ਵਿਆਖਿਆ ਹੈ, ਬਹੁਤ ਹੀ ਗੁਰਬਾਣੀ ਦਾ ਹਵਾਲਾ ਦੇ ਕੇ ਬੜੇ ਹੀ ਮਿਠਾਸ ਭਰੇ ਸ਼ਬਦਾਂ ਦੇ ਨਾਲ ਜਿਹੜਾ ਹੈ ਸਾਨੂੰ ਸਰਵਣ ਕਰਾਇਆ ਕਿ ਜਿਸ ਤਰ੍ਹਾਂ ਕੁਦਰਤ ਦਾ ਅਸੂਲ ਹੈ ਤੇ ਕੁਦਰਤ ਵੀ ਜਿਹੜੀ ਹੈ ਉਹਦੇ ਵਿੱਚ ਵੀ ਤਬਦੀਲੀ ਆਉਂਦੀ ਹੈ। ਹਰ 2 ਮਹੀਨੇ ਦੇ ਬਾਅਦ ਜਿਹੜੀ ਰੁੱਤ ਬਦਲਦੀ ਹੈ ਤੇ ਇਨਸਾਨ ਦੇ ਵਿੱਚ ਵੀ, ਜੀਵਾਂ ਦੇ ਵਿੱਚ ਵੀ ਤਬਦੀਲੀ ਆਉਂਦੀ ਆ। ਉਹਦਾ ਵੀ ਮੌਸਮਾਂ ਦੇ ਲਿਹਾਜ਼ ਦੇ ਨਾਲ ਉਹਨਾਂ ਦੇ ਚਿਹਰਿਆਂ ਤੇ, ਉਹਨਾਂ ਦੇ ਸੁਭਾਅ ਦੇ ਵਿੱਚ, ਉਹਨਾਂ ਦੇ ਸਰੀਰ ਤੇ ਵੀ ਉਹਨਾਂ ਦੇ ਅਸਰ ਜਿਹੜੇ ਆ ਦੇਖਣ ਨੂੰ ਆਮ ਜਿਹੜੇ ਆ ਉਹ ਮਿਲਦੇ ਨੇ। ਸੋ ਮੈਂ ਅੱਜ ਦੇ ਦਿਨ ਤੇ ਬੜਾ ਇਸ ਗੱਲੋਂ ਬੜਾ ਮਨ ਬੜਾ ਖੁਸ਼ ਹੈ, ਧੰਨਵਾਦੀ ਹਾਂ ਕਿ ਸਾਡੇ ਵਿਚਕਾਰ ਸਭ ਤੋਂ ਪਹਿਲਾਂ ਮੁੱਖ ਗ੍ਰੰਥੀ ਸਿੰਘ ਸਭਾ ਗੁਰਦੁਆਰਾ ਨਵਾਂਸ਼ਹਿਰ ਤੋਂ ਭਾਈ ਮਨਜੀਤ ਸਿੰਘ ਜੀ, ਜਿਨ੍ਹਾਂ ਨੇ ਕਿ ਬੜੇ ਰੁਝੇਵੇਂ ਸੀ, ਕਿਤੇ ਅਖੰਡ ਪਾਠ ਜਿਹੜਾ ਹੈ ਉਹ ਆਰੰਭ ਕਰਨਾ ਹੈ ਤੇ ਉਹਨਾਂ ਦਾ ਧੰਨਵਾਦ ਹੈ। ਵੱਡੇ ਵੀਰ ਸੁਭਾਸ਼ ਅਰੋੜਾ ਜੀ, ਉਹ ਪਹਿਲਾਂ ਦੀ ਤਰ੍ਹਾਂ ਭਾਵੇਂ ਉਹ ਕਿਸੇ ਸਰੀਰਕ ਤੌਰ ਤੇ ਇੰਨੇ ਨਾਸਾਜ਼ ਨਹੀਂ ਹੁੰਦੇ, ਪਰ ਫਿਰ ਵੀ ਇੱਥੇ ਆ ਕੇ ਉਹ ਜ਼ਰੂਰ ਆਪਣੀ ਹਾਜ਼ਰੀ ਲਾਉਂਦੇ ਨੇ। ਸਾਡੇ ਕੋਲੋਂ ਹਾਫਜ਼ਾਬਾਦੀ ਪਰਿਵਾਰ ਦੇ ਵਿੱਚੋਂ ਜਿਨ੍ਹਾਂ ਦੇ ਇਸ ਅੱਜ ਦੀ ਆਹ ਜਿਹੜੀ ਸੰਗਰਾਂਦ ਦੀ ਪਰੰਪਰਾ ਹੈ, ਉਹਨੂੰ ਜੋ ਸ਼ੁਰੂ ਕੀਤਾ ਸੀ ਸਾਡੇ ਵੱਡੇ ਵੀਰ ਜਸਪਾਲ ਸਿੰਘ ਹਾਫਜ਼ਾਬਾਦੀ, ਉਹਨਾਂ ਦੇ ਸਪੁੱਤਰ ਜਿਹੜੇ ਹੈ ਉਹ ਇੱਥੇ ਅੱਜ ਸੰਗਤ ਰੂਪ ਦੇ ਵਿੱਚ ਪਹੁੰਚੇ ਨੇ ਤੇ ਹਮੇਸ਼ਾ ਉਹਨਾਂ ਦਾ ਜਿਹੜਾ ਹੈ ਇਸ ਕੇਂਦਰ ਦੇ ਉੱਤੇ ਹੋਰ ਵੀ ਕਈ ਤਰ੍ਹਾਂ ਦਾ ਜਿਹੜਾ ਹੈ ਬੜਾ ਹੱਥ ਰਹਿੰਦਾ ਤੇ ਬੜਾ ਸਤਿਕਾਰਤ ਨੇ। ਵਾਹਿਗੁਰੂ ਨੂੰ ਹੋਰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਸਾਡੇ ਵਿਚਕਾਰ NawanShahr Sargarmiyan ਤੋਂ ਪਹਿਲਾਂ ਦੀ ਤਰ੍ਹਾਂ ਵਾਸਦੇਵ ਪਰਦੇਸੀ ਜੀ, ਜਿਹੜੇ ਵੱਖ-ਵੱਖ ਤਰ੍ਹਾਂ ਦੇ ਸਮਾਜਿਕ ਕਾਰਜ ਵੀ ਕਰਦੇ ਨੇ, ਤੇ ਉਹ ਵੀ ਸਾਡੇ ਵਿੱਚ ਪਹਿਲਾਂ ਦੀ ਤਰ੍ਹਾਂ ਅੱਜ ਦਾ ਜਿਹੜਾ ਹੈ ਇਸ ਅੱਜ ਦੀ ਸੰਗਰਾਂਦ ਦੇ ਪ੍ਰੋਗਰਾਮ ਨੂੰ ਜਿਹੜਾ ਹੈ ਕਵਰ ਵੀ ਉਹਨਾਂ ਨੇ ਕਰਨਾ ਹੈ। ਧੰਨਵਾਦ ਹੈ। ਸੋ ਮੈਂ ਬਹੁਤੀਆਂ ਗੱਲਾਂ ਨਹੀਂ ਕਰਾਂਗਾ ਕਿ ਸਾਨੂੰ ਜਦੋਂ ਵੀ ਅਸੀਂ ਜਿਹੋ ਜਿਹਾ ਵੀ ਕਿਤੇ ਸਮਾਗਮ ਹੋਵੇ, ਉਹਦੇ ਵਿੱਚੋਂ ਅੰਤਰ ਧਿਆਨ ਹੋ ਕੇ ਜੇ ਅਸੀਂ ਉਹਨੂੰ ਸੁਣੀਏ ਤਾਂ ਉਹਦੇ ਵਿੱਚੋਂ ਕੁਝ ਆਪਾਂ ਨੂੰ ਸਿੱਖਿਆ ਜ਼ਰੂਰ ਮਿਲਦੀ ਹੈ।
ਜੇ ਇੱਥੇ ਸਾਡਾ ਬੈਠਣਾ ਨਿਰਾਰਥਕ ਹੋਵੇਗਾ, ਉਹਦਾ ਕੋਈ ਅਸਰ ਨਹੀਂ ਹੋਇਆ, ਤਾਂ ਫਿਰ ਇੱਥੇ ਸਾਡਾ ਇੱਕ ਦਿਖਾਵਾ ਮਾਤਰ ਹੀ ਰਹਿ ਜਾਂਦਾ। ਭਾਈ ਸਾਹਿਬ ਆਏ ਨੇ, ਉਹਨਾਂ ਨੇ ਵਿਆਖਿਆ ਕੀਤੀ ਹੈ ਸਾਡੇ ਜੀਵਨ ਨੂੰ ਕਿਸ ਤਰ੍ਹਾਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ, ਆਨੰਦ ਕਿਵੇਂ ਪ੍ਰਾਪਤ ਹੁੰਦਾ, ਕਿ ਜਿਵੇਂ ਫਲਗਣ ਦਾ ਮਹੀਨਾ ਜਿਹੜਾ ਹੈ ਤੇ ਸਾਰੇ ਪਾਸੇ ਜਿਹੜਾ ਹੈ ਉਹ ਫੁੱਲ ਖਿੜੇ ਹੁੰਦੇ ਆ, ਸੁਗੰਧੀਆਂ ਆਉਂਦੀਆਂ ਨੇ, ਹਰ ਜੀਵ ਜਿਹੜਾ ਹੈ ਤੇ ਉਹ ਬੜਾ ਖੁਸ਼ ਹੁੰਦਾ ਹੈ ਤੇ ਮਨ ਦੇ ਵਿੱਚ ਵੀ ਆਪਣੇ ਵੀ ਖੜਾਓ ਆਉਂਦਾ। ਜੇ ਪੱਕੇ ਤੌਰ ਤੇ ਖੜਾਓ ਲੈਣਾ ਤੇ ਹਮੇਸ਼ਾ ਆਪਣੇ ਆਪ ਨੂੰ ਫਲਗਣ ਜੈਸਾ ਬਣਾ ਕੇ ਰੱਖਣਾ, ਮਹੀਨੇ ਵਰਗਾ ਰੱਖਣਾ 12 ਮਹੀਨਿਆਂ ਨੂੰ। ਤਾਂ ਇਹ ਵੀ ਦੱਸਿਆ ਕਿ ਉਸ ਪ੍ਰਭੂ ਪਰਮਾਤਮਾ ਹਰੀ ਦੇ ਨਾਮ ਦੇ ਨਾਲ ਆਪਾਂ ਜੁੜ ਕੇ ਉਹਦਾ ਓਟ ਆਸਰਾ ਲੈ ਕੇ ਤਾਂ ਫਿਰ ਆਪਣੇ ਆਪ ਨੂੰ ਆਨੰਦ ਦੇ ਵਿੱਚ ਰਹਿੰਦਾ। ਪਰ ਅੱਜ ਮਨੁੱਖ ਜਿਹੜਾ ਹੈ ਕਈ ਤਰ੍ਹਾਂ ਦਾ, ਜਿਹੜੇ ਖਾਸ ਕਰਕੇ ਸਾਡੇ ਨੌਜਵਾਨ ਨੇ, ਉਹ ਇਸ ਗੱਲ ਤੋਂ ਭਟਕ ਗਏ ਨੇ ਕਿ ਸ਼ਾਇਦ ਆਨੰਦ ਜਿਹੜਾ ਹੈ ਖਾਣ ਪੀਣ ਵਾਲੀਆਂ ਪਦਾਰਥਾਂ ਦੇ ਵਿੱਚੋਂ ਹੈ, ਜਦ ਕਿ ਉਹ ਤੇ ਜੀਭ ਤੇ ਰੱਖਿਆ ਤੇ ਉਹ ਸਵਾਦ ਸਾਡੇ ਕੋਲ ਪਕੜਿਆ ਨਹੀਂ ਜਾਂਦਾ। ਤੇ ਇਹ ਫਿੱਕੇ ਨੇ ਸਾਰੇ, ਇਹ ਕੁਛ ਸਮੇਂ ਦੇ ਨੇ। ਤੇ ਸੋ ਜੋ ਪ੍ਰਭੂ ਪਰਮਾਤਮਾ ਦਾ ਨਾਮ ਹੈ ਜਾਂ ਸੱਚਾਈ ਦਾ ਰਾਹ ਹੈ, ਜਿਵੇਂ ਆਪਾਂ ਸਵੇਰੇ ਅੱਜ ਦਾ ਜੋ ਹੁਕਮਨਾਮਾ ਆਇਆ ਸੀ ਤੀਜੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਦਾ, ਉਹਦੀ ਵੀ ਆਪਾਂ ਵਿਆਖਿਆ ਕੀਤੀ ਆ ਕਿ ਕਿਸ ਤਰ੍ਹਾਂ ਜਿਹੜਾ ਮਨੁੱਖ ਨੂੰ ਕਿਹੜੇ ਰਾਹ ਦੇ ਉੱਤੇ ਤੁਰ ਕੇ ਜਿਹੜਾ ਆਪਣੇ ਦੁੱਖਾਂ ਦਾ ਜਿਹੜਾ ਹੈ, ਕਸ਼ਟਾਂ ਦਾ ਜਿਹੜਾ ਹੈ ਕਿਵੇਂ ਆਪਾਂ ਨਿਸਤਾਰਾ ਕਰ ਸਕਦੇ ਹਾਂ ਤੇ ਆਪਾਂ ਜ਼ਿੰਦਗੀ ਭਰ ਆਪਣੇ ਦੁੱਖਾਂ ਵਿੱਚੋਂ ਕਿਵੇਂ ਨਿਕਲਣਾ ਤੇ ਆਨੰਦ ਕਿਵੇਂ ਪ੍ਰਾਪਤ ਹੁੰਦਾ। ਆਨੰਦ ਉਹਨੂੰ ਪ੍ਰਾਪਤ ਹੁੰਦਾ ਜਿਹਨੂੰ ਕਿਸੇ ਤਰ੍ਹਾਂ ਦਾ ਕੋਈ ਦੁੱਖ ਤਕਲੀਫ ਨਹੀਂ ਹੁੰਦੀ। ਦੁੱਖ ਤਕਲੀਫ ਕਦੋਂ ਹੁੰਦੀ ਆ? ਜਦੋਂ ਅਸੀਂ ਇਹੋ ਜਿਹੇ ਸਮਿਆਂ ਦੇ ਉੱਤੇ ਆ ਕੇ ਜਾਂ ਇਸ ਜੀਵਨ ਦੇ ਵਿੱਚ ਆ ਕੇ ਜਿਹਦੇ ਅਸੀਂ ਕਿਰਪਾ ਦੇ ਨਾਲ ਇਹ ਧਰਤੀ ਜਿਹੜੀ ਦੇਖੀ ਹੈ ਸਵਰਗ ਵਰਗੀ, ਤਾਂ ਉਹ ਤੋਂ ਅਸੀਂ ਵੱਖ ਹੋ ਜਾਂਦੇ ਹਾਂ। ਸੋ ਆਓ ਆਪਾਂ ਸਾਰੇ ਅੱਜ ਤੋਂ ਇਹ ਪ੍ਰਣ ਕਰੀਏ ਕਿ ਅਸੀਂ ਜੇ ਜ਼ਿੰਦਗੀ ਦਾ ਆਨੰਦ ਮਾਣਨਾ ਹੈ ਤਾਂ ਉਸ ਪ੍ਰਭੂ ਪਰਮਾਤਮਾ ਨਾਲ, ਅੱਲਾ ਈਸ਼ਵਰ ਨਾਲ, ਆਪਣੇ ਮਾਂ-ਬਾਪ ਦੇ ਸੰਦੇਸ਼ ਦੇ ਨਾਲ, ਕਿਸੇ ਸੱਚੇ ਸਤਿਗੁਰ ਦੇ ਨਾਲ। ਜਿੱਦਾਂ ਸਤਿਗੁਰ ਦੀ ਗੱਲ ਕਰਦੇ ਸੀ, ਇਹ ਸਤਿਗੁਰ ਤਾਂ ਆਪਣੇ ਜੇ ਦੇਖਿਆ ਜਾਵੇ ਤਾਂ ਸਾਡੇ ਮਾਂ-ਬਾਪ ਨੇ ਪਹਿਲੇ।
ਮਾਣਯੋਗ ਡਾਇਰੈਕਟਰ ਸਾਹਿਬ, ਭਾਈ ਸਾਹਿਬ ਮੁੱਖ ਗ੍ਰੰਥੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਨਵਾਂਸ਼ਹਿਰ, ਪਿਆਰੇ ਸਟਾਫ ਦੇ ਮੈਂਬਰ ਤੇ ਪਿਆਰੇ ਬੱਚਿਓ, ਅੱਜ ਸੰਗਰਾਂਦ ਦੇ ਸ਼ੁਭ ਅਵਸਰ ਤੇ ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਏ ਹਾਂ। ਅਸੀਂ ਤੁਹਾਡੇ ਲਈ ਹਮੇਸ਼ਾ ਇਹੀ ਦੁਆ ਕਰਾਂਗੇ ਕਿ ਤੁਸੀਂ ਜਿਹੜਾ ਰਸਤਾ ਭਟਕ ਗਏ ਆ ਨਾ, ਅਗਰ ਸਿੱਧੇ ਰਸਤੇ ਤੇ ਆ ਜਾਓ ਤੇ ਇਹਦੇ ਵਰਗੀ ਕੋਈ ਰੀਸ ਨਹੀਂ। ਕਹਿੰਦੇ ਸਵੇਰ ਦਾ ਭੁੱਲਿਆ ਅਗਰ ਸ਼ਾਮ ਨੂੰ ਘਰ ਵਾਪਸ ਆ ਜਾਂਦਾ ਤਾਂ ਉਹਨੂੰ ਭੁੱਲਿਆ ਨਹੀਂ ਕਿਹਾ ਜਾਂਦਾ। ਅਸੀਂ ਇਹ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਆਪਣੇ ਪਿੰਡ ਦੇ ਵਿੱਚ, ਆਪਣੇ ਘਰ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਜਾਂ ਆਪਣੇ ਨਗਰ ਦੇ ਵਿੱਚ ਜਿਸ ਤਰ੍ਹਾਂ ਬਾਕੀ ਦੇ ਬੱਚੇ ਵੀ ਮਾਂ-ਬਾਪ ਦੀ ਸੇਵਾ ਕਰਦੇ ਆ, ਉਸੇ ਤਰ੍ਹਾਂ ਤੁਸੀਂ ਵੀ ਆਪਣੀ ਮਾਂ-ਬਾਪ ਦੀ ਸੇਵਾ ਕਰੋ ਤਾਂ ਉਹਨਾਂ ਦਾ ਨਾਮ ਰੋਸ਼ਨ ਕਰੋ।
ਬਹੁਤ ਵੱਡੇ ਦੁੱਖ ਦੀ ਗੱਲ ਹੁੰਦੀ ਹੈ ਜੇ ਕਿਸੇ ਦੀ ਅੱਖਾਂ ਦੇ ਵਿੱਚ ਤੁਹਾਡੇ ਕਾਰਨ ਹੰਝੂ ਆਉਂਦੇ ਆ। ਔਰ ਸਾਰਿਆਂ ਨਾਲੋਂ ਵੱਡੀ ਖੁਸ਼ੀ ਦੀ ਗੱਲ ਉਹ ਹੁੰਦੀ ਹੈ ਜਦ ਤੁਹਾਡੇ ਖਾਤਰ ਕਿਸੇ ਦੇ ਅੱਖਾਂ ਦੇ ਵਿੱਚ ਹੰਝੂ ਆਉਂਦੇ ਹੈ। ਅਸੀਂ ਤਾਂ ਦੇਖੋ ਇਹੀ ਚਾਹਾਂਗੇ ਵੀ ਹਮੇਸ਼ਾ ਹਮੇਸ਼ਾ ਤੋਂ ਸਾਡੀ ਇਹੀ ਦੁਆ ਹੈ ਕਿ ਅਸੀਂ ਪਰਮਾਤਮਾ ਅੱਗੇ ਇਹੀ ਦੁਆ ਕਰਦੇ ਹਾਂ ਕਿ ਤੁਸੀਂ ਸਿੱਧੇ ਰਸਤੇ 'ਤੇ ਆ ਜਾਓ। ਦੇਖੋ, ਅਗਰ ਅਸੀਂ ਇਹੋ ਜਿਹੇ ਨਸ਼ਿਆਂ ਦੇ ਵਿੱਚ ਰਹਾਂਗੇ ਤਾਂ ਦੇਖੋ ਨਾ ਸਾਡੀ ਪਰਿਵਾਰ ਦੇ ਵਿੱਚ ਕੋਈ ਇੱਜ਼ਤ ਹੈ, ਨਾ ਹੀ ਕੋਈ ਰਿਸ਼ਤੇਦਾਰਾਂ ਦੇ ਵਿੱਚ, ਨਾ ਪਿੰਡ ਸ਼ਹਿਰ ਦੇ ਵਿੱਚ ਕੋਈ ਵੀ ਇੱਜ਼ਤ ਨਹੀਂ ਹੈ। ਸਾਨੂੰ ਆਪਣਾ ਜਿਹੜਾ ਇਹ ਭੁੱਲ ਕੇ ਅਸੀਂ ਤਾਂ ਚਾਹੁੰਦੇ ਹਾਂ ਵੀ माँ बाप का दिल जीत लो, सारी दुनिया जीत जाओगे, वरना जीत कर भी सब कुछ हार जाओ। ਮੈਂ ਹੋਰ ਕੁਝ ਜ਼ਿਆਦਾ ਨਹੀਂ ਕਹਾਂਗਾ, ਮੈਂ ਇੱਕ ਅੱਧੀ ਕਵਿਤਾ ਸੁਣਾ ਕੇ ਸਮਾਪਤ ਕਰਨ ਦੀ ਕੋਈ ਗਲੀ। ले लो ले कोई, ले लो, ले लो कोई राम का प्यारा, शोर मचाऊं मैं गली गली। दौलत के दीवानों सुन लो, एक दिन ऐसा आएगा, धन दौलत और महल खजाना यहीं धरा रह जाएगा। सुंदर काया मिट्टी बनेगी, चर्चा होगी गली गली, ले लो रे कोई राम का प्यारा, शोर मचाऊं मैं गली गली। जिनको तू अपना कहता है, वो तेरा मेहमान नहीं, झूठे जग में फंसा हुआ है, वो सच्चा इंसान नहीं। जगत का मेला है दो दिन का, अंत में होगी चलो चली।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।